ਫਰਜ਼ੀ ਆਨਲਾਈਨ ਨਿਵੇਸ਼ ਇਸ਼ਤਿਹਾਰਾਂ ਦਾ ਸ਼ਿਕਾਰ ਹੋ ਕੇ ਲੋਕਾਂ ਦੁਆਰਾ ਪੈਸਾ ਗਵਾਉਣ ਦੀਆਂ ਖਬਰਾਂ ਨਿੱਤ ਹੀ ਪੜ੍ਹਨ ਨੂੰ ਮਿਲਦੀਆਂ ਨੇ ਜਾਂ ਸੁਣਨ ਨੂੰ ਮਿਲਦੀਆਂ ਨੇ। ਅਜਿਹਾ ਹੀ ਇੱਕ ਭਾਣਾ ਹੋਰ ਵਾਪਰਿਆ, ਜਿਸ ਵਿੱਚ ਫੇਸਬੁੱਕ ਤੇ ਜਾਲਸਾਜਾਂ ਦੇ ਇਸ਼ਤਿਹਾਰ ਵਿੱਚ ਫਸ ਕੇ ਪਤੀ ਪਤਨੀ ਨੇ ਤਿੰਨ ਦਸ਼ਮਲਵ ਇੱਕ ਕਰੋੜ ਰੁਪਏ ਗਵਾ ਲਏ। ਗਾਜ਼ੀਆਬਾਦ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਦਰਜ ਇਹ ਸ਼ਿਕਾਇਤ ਕਰਵਾਈ ਗਈ ਹੈ। ਐਫ ਆਈ ਆਰ 'ਚ ਨਵੀਨਤਾ ਨੇ ਦਾਅਵਾ ਕੀਤਾ ਹੈ ਕਿ ਉਸਨੇ ਅਤੇ ਉਸਦੇ ਪਤੀ ਮ੍ਰਿਣਾਲ ਮਿਸ਼ਰਾ ਨੇ ਜੁਲਾਈ ਤੋਂ ਅਗਸਤ ਦਰਮਿਆਨ ਸਟਾਕ ਟ੍ਰੇਡਿੰਗ ਦੇ ਨਾਂ ਤੇ ਵੱਖ-ਵੱਖ ਬੈਂਕ ਖਾਤਿਆਂ 'ਚ ਬਾਈ ਲੈਣ ਦੇਣ ਕੀਤੇ, ਜਿਨ੍ਹਾਂ ਦੀ ਕੁੱਲ ਰਕਮ ਤਿੰਨ ਦਸ਼ਮਲਵ ਇੱਕ ਕਰੋੜ ਰੁਪਏ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਉਸ ਨੂੰ ਫੇਸਬੁੱਕ ਤੇ ਇੱਕ ਇਸ਼ਤਿਹਾਰ ਮਿਲਿਆ। ਜਦੋਂ ਉਸਨੇ ਇਸ ਤੇ ਕਲਿੱਕ ਕੀਤਾ ਤਾਂ ਉਹ ਇੱਕ WhatsApp group ਵਿੱਚ ਸ਼ਾਮਲ ਹੋ ਗਈ। ਸਮੂਹ ਨੇ ਦਾਅਵਾ ਕੀਤਾ ਕਿ ਇਹ ਇੱਕ ਪ੍ਰਸਿੱਧ ਨਿਵੇਸ਼ ਪਲੇਟਫਾਰਮ ਦੁਆਰਾ ਚਲਾਇਆ ਜਾਂਦਾ ਹੈ, ਜੋ ਵਪਾਰਕ ਸੇਵਾਵਾਂ ਦੀ ਪੇਸ਼ਕਸ਼ ਕਰਦਾ ਹੈ ਅਤੇ ਇਸ ਦੇ ਪ੍ਰਸ਼ਾਸਕ ਦੀ ਪਛਾਣ ਰਜਤ ਚੋਪੜਾ ਵਜੋਂ ਕੀਤੀ ਗਈ ਸੀ। ਉਸਨੇ ਸਮੂਹ ਮੈਂਬਰਾਂ ਨੂੰ ਚੰਗੀ ਰਿਟਰਨ ਦਾ ਵਾਅਦਾ ਕਰਦੇ ਹੋਏ G T C ਨਾਮਕ ਮੁਕਾਬਲੇ ਵਿੱਚ ਭਾਗ ਲੈਣ ਲਈ ਪ੍ਰੇਰਿਤ ਕੀਤਾ। ਮਿਸ਼ਰਾ ਨੇ ਕਿਹਾ ਕਿ ਉਸ ਨੂੰ ਨਿਵੇਸ਼ ਸਲਾਹ ਲਈ ਸ਼ੁਰੂ ਵਿੱਚ ਦੋ ਹਜ਼ਾਰ ਰੁਪਏ ਦੀ ਮਹੀਨਾਵਾਰ ਸਬਸਕ੍ਰਿਪਸ਼ਨ ਅਦਾ ਕਰਨੀ ਪਈ ਅਤੇ ਫਿਰ ਉਸ ਨੂੰ ਸ਼ੇਅਰਾਂ ਅਤੇ ਆਈ ਪੀ ਓ ਨਿਵੇਸ਼ਾਂ ਲਈ ਲੈਣ ਦੇਣ ਕਰਨ ਲਈ ਪ੍ਰੇਰਿਆ ਗਿਆ। ਟ੍ਰਾਂਸਫਰ ਦੀ ਜਾਣਕਾਰੀ ਕੰਪਨੀ ਨਾਲ ਜੁੜੇ ਇੱਕ ਨੰਬਰ ਤੋਂ ਸਾਂਝੀ ਕੀਤੀ ਗਈ ਸੀ। ਮਿਸ਼ਰਾ ਨੇ ਇਹ ਵੀ ਕਿਹਾ ਕਿ ਕੰਪਨੀ ਨੇ ਸੇਬੀ ਰਜਿਸਟ੍ਰੇਸ਼ਨ ਬਾਰੇ ਪ੍ਰਮਾਣਿਕ ਜਾਣਕਾਰੀ ਦਿੱਤੀ ਸੀ। ਇਸ ਤੋਂ ਇਲਾਵਾ ਕਈ ਮੈਂਬਰ WhatsApp group ਤੇ ਲੈਣ ਦੇਣ ਅਤੇ ਮੁਨਾਫੇ ਬਾਰੇ ਜਾਣਕਾਰੀ ਸਾਂਝੀ ਕਰਦੇ ਸਨ। ਸ਼ਿਕਾਇਤਕਰਤਾ ਨੇ ਦੱਸਿਆ ਕਿ ਕੰਪਨੀ ਨੇ ਉਸ ਨੂੰ ਆਈ ਪੀ ਓ ਲੈਣ ਦੇਣ ਲਈ ਅੱਸੀ ਲੱਖ ਰੁਪਏ ਦਾ ਕਰਜ਼ਾ ਦਿੱਤਾ ਸੀ, ਪਰ ਜਦੋਂ ਉਸਨੇ ਆਪਣੇ ਖਾਤੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਕਿਹਾ ਕਿ ਉਸ ਨੂੰ ਕਰਜ਼ਾ ਵਾਪਸ ਕਰਨਾ ਪਵੇਗਾ। ਅਜਿਹਾ ਕਰਨ ਲਈ ਉਸਨੇ ਆਪਣੇ ਮਰਹੂਮ ਪਿਤਾ ਦੀ ਫਿਕਸਡ ਡਿਪੋਜ਼ਿਟ ਗਿਰਵੀ ਰੱਖੀ। ਹਾਲਾਂਕਿ ਉਹ ਕੰਪਨੀ ਦੇ ਐਪ ਵਿੱਚ ਆਪਣੇ ਨਿਵੇਸ਼ਾਂ ਅਤੇ ਮੁਨਾਫਿਆਂ ਬਾਰੇ ਜਾਣਕਾਰੀ ਜਾਣਕਾਰੀ ਦੇਖ ਸਕਦੀ ਸੀ, ਪਰ ਉਸ ਨੂੰ ਪੈਸੇ ਤੱਕ ਪਹੁੰਚ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ ਅਤੇ ਉਸ ਨੂੰ ਟੈਕਸ ਅਦਾ ਕਰਨ ਲਈ ਕਿਹਾ ਗਿਆ ਸੀ। ਜਦੋਂ ਉਸਨੇ ਕਿਸੇ ਹੋਰ ਪਲੇਟਫਾਰਮ ਰਾਹੀਂ ਆਈ ਪੀ ਓ ਵਿੱਚ ਨਿਵੇਸ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਸ਼ੱਕ ਹੋਇਆ। ਆਖਰਕਾਰ ਸਾਈਬਰ ਧੋਖਾਧੜੀ ਦੀ ਜਾਂਚ ਕਰਨ ਤੋਂ ਬਾਅਦ ਉਸ ਨੂੰ ਕੰਪਨੀ ਬਾਰੇ ਜਾਣਕਾਰੀ ਮਿਲੀ। ਉਸਨੇ WhatsApp group ਦੇ ਸਾਰੇ ਨੰਬਰਾਂ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਹੋਰ ਨਿਵੇਸ਼ਕਾਂ ਦੇ ਨੰਬਰ ਵੀ ਸ਼ਾਮਲ ਸਨ, ਪਰ ਉਹ ਸੰਪਰਕ ਵਿੱਚ ਨਹੀਂ ਰਹੇ। ਇਹ ਨੰਬਰ ਰਾਜਸਥਾਨ ਵਿੱਚ ਰਜਿਸਟਰਡ ਸਨ। ਸ਼ੁੱਕਰਵਾਰ ਨੂੰ I T T act ਦੀ ਧਾਰਾ ਛਿਆਹਠ ਅਤੇ B N S ਦੀ ਧਾਰਾ ਤਿੰਨ ਸੌ ਅਠਾਰਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ।